ਗੁਰਾਇਆਂ ਦੇ ਨਜ਼ਦੀਕੀ ਪਿੰਡ ਫਲਪੋਤਾ ਵਿਖੇ ਗੁਰਦੁਆਰਾ ਬਾਬਾ ਸਖਤਾ ਜੀ ਵਿਖੇ ਦੋ ਧਿਰਾਂ ਵਿਚਕਾਰ ਹੋਈ ਤਕਰਾਰ ਤੋਂ ਬਾਅਦ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਖਮੀਆਂ ਨੂੰ ਸੀਐਚਸੀ ਬੜਾ ਪਿੰਡ ਵਿਖੇ ਦਾਖਲ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਦੋਵਾਂ ਧਿਰਾਂ ਨੇ ਇੱਕ ਦੂਸਰੇ ਤੇ ਗੰਭੀਰ ਦੋਸ਼ ਲਗਾਏ, ਉੱਥੇ ਹੀ ਇੱਕ ਧਿਰ ਵੱਲੋਂ ਮਾਨਯੋਗ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਦੇ ਵੀ ਦੋਸ਼ ਲਗਾਏ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਖਵਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵਿਸਾਖੀ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਪਿੰਡ ਵਾਸੀਆਂ ਵੱਲੋਂ ਰਖਵਾਏ ਗਏ ਸਨ, ਜਿਨ੍ਹਾਂ ਦੇ ਭੋਗ ਉਪਰੰਤ ਪਿੰਡ ਦੇ ਕੁਝ ਲੋਕਾਂ ਅਤੇ ਬੀਬੀਆਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਤੇ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਜਿੰਦੇ ਵੱਢ ਕੇ ਮਾਇਆ ਵੀ ਕੱਢ ਲਈ ਗਈ, ਜੋ ਕਿ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਉਨ੍ਹਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਇਸੇ ਹੀ ਗੁਰਦੁਆਰਾ ਸਾਹਿਬ ਵਿੱਚ ਰਹਿੰਦਾ ਹੈ, ਕਿਉਂਕਿ ਉਹ ਜ਼ਮੀਨ ਇਹਨਾਂ ਦੇ ਬਜ਼ੁਰਗਾਂ ਦੀ ਹੈ, ਜਿਸ ਦਾ ਮਾਨਯੋਗ ਕੋਰਟ ਵਿੱਚ ਕੇਸ ਵੀ ਚੱਲ ਰਿਹਾ ਹੈ।
ਹੋਇਆ ਭਾਜੀ ਜਿਹੜੀ ਲੜਾਈ?
ਮਾਮਲਾ ਭਾਜੀ ਕੁਛ ਵੀ ਨਹੀਂ, ਅਸੀਂ ਤਾਂ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਆਏ ਹਾਂ ਅਤੇ ਆਉਂਦਿਆਂ ਹੀ ਇਹਨਾਂ ਨੇ ਉਹ ਕੁਰਸੀਆਂ ਚੱਕੀਆਂ ਸੀਗੀਆਂ ਅਤੇ ਕੁਰਸੀਆਂ ਕੁਰਸੀਆਂ ਚੱਕ ਕੇ ਇਹ ਵੀ ਸਾਡੀ ਬੀਬੀਆਂ ਬੋਲਦੀਆਂ ਸੀ, ਉਹਨਾਂ ਦੀਆਂ ਵੀ ਬੋਲਦੀਆਂ ਸੀਗੀਆਂ ਪਹਿਲਾਂ, ਅਤੇ ਬਾਅਦ ਵਿੱਚ ਇਹਨਾਂ ਦੇ ਬੰਦੇ ਆ ਕੇ ਕਹਿੰਦੇ ਹੁਣ ਲਾਓ ਹੱਥ, ਅਤੇ ਉੱਧਰੋਂ ਝੜਪ ਹੋ ਗਈ, ਅਸੀਂ ਵੀ ਅਸੀਂ ਵੀ ਹੋ ਗਏ, ਅਤੇ ਬਾਅਦ ਵਿੱਚ ਇਹਨਾਂ ਨੇ ਆਪਣੀਆਂ ਬੁੜੀਆਂ ਭੇਜ ਕੇ ਸਾਰਾ ਕੁਝ ਕਰਾਇਆ ਕੰਮ। ਆਹ ਸਾਡੇ ਕੱਪੜੇ ਕੁੱਪੜੇ ਵੀ ਪਾੜਤੇ ਆ ਦੇਖੋ।
ਇਹ ਗੁਰਦੁਆਰੇ ਦੇ ਅੰਦਰ ਹੋਇਆ ਭਾਜੀ?
ਹਾਂਜੀ, ਗੁਰਦੁਆਰੇ ਦੇ ਅੰਦਰ ਹੋਇਆ ਭਾਜੀ, ਕੈਮਰੇ ਲੱਗੇ ਆ ਭਾਜੀ, ਇਹ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਇਹਨਾਂ ਨੇ ਜਿੰਦੇ ਵੱਢੇ ਆ, ਸਾਹਮਣੇ ਸੀਗੇ, ਵੀਡੀਓ ਪ੍ਰੂਫ ਸਾਰਾ ਕੁਝ ਪਿਆ ਆਪਣੇ ਕੋਲ, ਸੀ ਸੀ ਟੀ ਵੀ ਫੁਟੇਜ ਪਈ ਆ ਸਾਰੀ ਭਾਜੀ।
ਗੁਰਦੁਆਰੇ ਦੇ ਅੰਦਰ ਕੈਮਰਿਆਂ ਦੇ ਸਾਹਮਣੇ।
ਕੀ ਦੂਜੀ ਧਿਰ ਦਾ ਨਾਮ ਕੀ ਹੈ ਭਾਜੀ?
ਦੇਵੀ ਦਿਆਲ ਭਾਜੀ,
ਦੇਵੀ ਦਿਆਲ ਜਸਵੰਤ ਸਿੰਘ।
ਦੇਵੀ ਦਿਆਲ ਜਸਵੰਤ ਸਿੰਘ, ਗੁਰਪਾਲ ਕੁਮਾਰ ਅਤੇ ਬਾਕੀ ਉਹਨਾਂ ਦੀਆਂ ਕੁੜੀਆਂ ਸੀਗੀਆਂ।
ਕੀ ਲੱਗਦਾ ਕਿਹੜੀ ਗੱਲ ਨੂੰ ਲੈ ਕੇ ਜਿਹੜੀ ਹੋਈ ਆ, ਕੀ ਗੱਲ ਕੀ ਸੀਗੀ?
ਗੱਲ ਭਾਜੀ ਇਹ ਸਾਡਾ ਸਿਵਲ ਜੱਜ ਸਿਵਲ ਸਿਵਲ ਕੋਰਟ ਦੇ ਵਿੱਚ ਕੇਸ ਚੱਲਦਾ ਪਹਿਲਾਂ ਹੀ, ਸਾਨੂੰ ਸਟੇਟਸ ਕੋ ਮਿਲਿਆ ਆ ਪਹਿਲਾਂ ਹੀ, ਅਤੇ ਇਹਨਾਂ ਨੇ ਉਹੀ ਲਾਗ ਡਾਟ ਦੇ ਵਿਰੁੱਧ ਵਿੱਚ ਅਤੇ ਇਹਨਾਂ ਨੇ ਇਹਨਾਂ ਨੇ ਆਪਣਾ ਜਿਹੜਾ ਸਰ ਮੌਜੂਦਾ ਸਰਪੰਚ ਆ ਉਹ ਵੀ ਨਾਲ ਰਲਿਆ ਜੀ, ਅਤੇ ਇਹ ਹੁਣ ਮੇਰੇ ਚਾਚਾ ਜੀ ਦੇ ਵੀ ਉਹਨਾਂ ਨੇ ਸ ਫੱਟਾਂ ਮਾਰੀਆਂ, ਠੀਕ ਹੈ ਜੀ, ਅਤੇ ਨਾਲ ਖੁਰਚਿਆਂ ਖੁਰਚਣਿਆਂ ਦੇ ਨਾਲ ਮਾਰਿਆ,
ਜਾਤੀ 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 ਤੌਰ 'ਤੇ ਅਪਸ਼ਬਦ ਤੇ ਸਾਰੇ
ਜਾਤੀ ਤੌਰ 'ਤੇ ਅਪਸ਼ਬਦ ਬੋਲਿਆ। ਇਹ ਮੇਨ ਮੌਜੂਦਾ ਸਰਪੰਚ ਨੇ ਗੱਲਾਂ ਕਹੀਆਂ ਸਾਰੀਆਂ ਜੀ, ਅਤੇ ਸਾਰਾ ਪਿੰਡ ਉਹਨਾਂ ਦੇ ਨਾਲ ਤੁਰਿਆ ਜੀ।
ਖੁਰਚਣੇ ਮਾਰਿਆ ਠੋਕ ਠੋਕ ਕੇ।
ਸਾਨੂੰ ਸਟੇਟਸ ਕੋ ਹੋਇਆ ਆ, ਸਾਰਾ ਕੁਛ ਹੋਇਆ ਆ, ਸਾਡੇ ਨਾਮ ਸਾਡੇ ਦਾਦਿਆਂ ਪੜਦਾਦਿਆਂ ਦੇ ਨਾਮ ਜ਼ਮੀਨ ਬੋਲਦੀ ਆ।
ਗੱਲੇ ਗੱਲੇ ਗੱਲੇ।
ਉਧਰ ਦੂਸਰੇ ਪਾਸੇ ਜਸਕਮਲ ਅਤੇ ਕਮਲਜੀਤ ਕੌਰ ਨੇ ਕਿਹਾ ਕਿ ਲਖਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨਾਲ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਨਾਮ ਕਮਲਜੀਤ ਕੌਰ ਆ, ਪਿੰਡ ਫਲਪੋਤਾ ਆ।
ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਸਾਡਾ ਵੀ ਇਹਨੂੰ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀ ਸਾਡਾ ਹਰਕਤ ਬਹੁਤ ਕੀਤੀ ਇਹਨਾਂ ਨੇ ਜੀ। ਜੇ ਮੈਂ ਨਾ ਸੀ ਜਾਂਦੇ, ਮੇਰੇ ਸਾ ਮੇਰੇ ਦੇਰ ਨੂੰ ਨਹੀਂ ਮਾਰੇ ਜਾਣਾ ਸੀਗਾ। ਅਸੀਂ ਉਹਨੂੰ ਛੁਡਾਉਣ ਗਏ ਜੀ, ਭੋਗ ਪੈ ਉਹ ਮੁੰਡੇ ਨੇ, ਲਖਵਿੰਦਰ ਸਿੰਘ ਲੱਕੀ ਨੇ।
ਕਿਹਨੇ ਮਾਰ ਦੇਣਾ ਸੀ?
ਜੇ ਅਸੀਂ ਉਹਨੂੰ ਛੁਡਾਉਣ ਗਏ, ਉਹਨੂੰ ਪਰੇ ਨੂੰ ਕਰਨ ਗਏ ਸੀਗੇ, ਭੋਗ ਪੈ ਕੇ ਹਟਿਆ ਸੀਗਾ।
ਹੂੰ, ਭੋਗ ਪੈ ਕੇ ਹਟਿਆ ਸੀ। ਹਾਂਜੀ, ਕਾਲਾ ਉਹਦੇ ਡੈਡੀ ਦਾ ਨਾਂ ਆ, ਡੈਡੀ ਦਾ ਨਾਂ ਕਾਲਾ ਆ। ਗੜਾਸੇ ਚੱਕੇ ਸੀ ਜੀ ਇਹਨਾਂ ਨੇ। ਜਦ ਪੁਲਿਸ ਵੀ ਗਈ, ਉਹਨਾਂ ਕੋਲ ਵੀ ਇਹਨਾਂ ਕੋਲ ਗੜਾਸੇ ਹੈਗੇ ਸੀਗੇ, ਝਾੜੂ, ਵੱਡੇ ਵੱਡੇ ਡੰਡੇ ਫੜੇ ਸੀ ਇਹਨਾਂ ਨੇ। ਸਾਡੇ ਕੋਲ ਕੱਖ ਨਹੀਂ ਸੀ, ਅਸੀਂ ਤਾਂ ਇਹਨਾਂ ਛੁਡਾਉਂਦੇ ਸੀਗੇ ਜੀ। ਇਹਨੇ ਮੇਰੇ ਹੱਥ ਮਾਰਿਆ, ਧੱਕੇ ਦੇ ਦੇ ਕੇ ਸਾਨੂੰ ਬਾਹਰ ਅੰਦਰ ਬਾਹਰ ਕੱਢਿਆ, ਅੰਦਰ ਸਾਨੂੰ ਬਾੜ ਲਿਆ ਜੀ ਇਹਨਾਂ ਨੇ। ਅੰਦਰ ਬਾੜ ਕੇ ਸਾਨੂੰ ਕੁੱਟਿਆ ਇਹਨਾਂ ਨੇ। ਉਹ ਕੁੜੀ ਮੇਰੀ ਕੁੜੀ ਸੀਗੇ ਲੈ ਕੇ ਅੰਦਰ, ਉਹ ਦੇਖੋ ਨਹਿ ਮਾਰੇ ਉਹਦੇ ਤੇ, ਨਾ ਗਿੱਟੇ ਤੇ ਵੀ ਮਾਰੇ ਉਹਦੇ ਡੰਡੇ।
ਮੰਗ ਕੀ ਕਰਦੇ ਆ?
ਹਾਂਜੀ, ਮੰਗ ਇਹ ਕਹਿੰਦੇ ਵੀ ਇਹਨੂੰ ਬਸ ਸਜ਼ਾ ਹੀ ਦਿੱਤੀ ਜਾਵੇ ਇਹਨਾਂ ਨੂੰ।
ਮੰਗ ਕੀ ਕਰ?
ਇਸ ਦੌਰਾਨ ਚੌਂਕੀ ਧੁਲੇਤਾ ਦੇ ਇੰਚਾਰਜ ਸੁਭਾਸ਼ ਕੁਮਾਰ ਨੇ ਕਿਹਾ ਕਿ ਪਿੰਡ ਵਿੱਚ ਗੁਰਦੁਆਰਾ ਸਾਹਿਬ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਜਿਨ੍ਹਾਂ ਖਿਲਾਫ ਪਹਿਲਾਂ ਵੀ ਇੱਕ ਸੌ ਸੱਤ ਬਟਾ ਇਕਵੰਜਾ ਤਹਿਤ ਕਾਰਵਾਈ ਕੀਤੀ ਗਈ ਹੈ, ਜਿਸ ਤੋਂ ਬਾਅਦ ਇੱਕ ਸੌ ਪੰਤਾਲੀ ਦੀ ਕਾਰਵਾਈ ਲਈ ਐਸਡੀਐਮ ਸਾਹਿਬ ਨੂੰ ਲਿਖਿਆ ਗਿਆ ਸੀ ਤੇ ਆਰਡਰ ਵੀ ਆ ਗਏ ਹਨ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਬਿਆਨ ਲੈ ਕੇ ਕਾਰਵਾਈ ਕੀਤੀ ਜਾਵੇਗੀ। ਪਿੰਡ ਫਲਪੋਤਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇੱਕ ਪਿੰਡ ਫਲਪੋਤਾ ਦੇ ਵਿੱਚ ਨਾ ਝਗੜਾ ਹੋ ਗਿਆ ਅਤੇ ਮੌਕੇ 'ਤੇ ਪਹੁੰਚੋ। ਉੱਥੇ ਮੈਂ ਮੌਕੇ 'ਤੇ ਪਹੁੰਚਿਆ ਸੀ। ਪਿੰਡ ਫਲਪੋਤਾ 'ਚ ਨਾ ਬਾਬਾ ਸ਼ਕਤਾ ਜੀ ਗੁਰਦੁਆਰਾ ਸਾਹਿਬ ਹੈ, ਉੱਥੇ ਨਾ ਦੋ ਪਾਰਟੀਆਂ ਆ, ਦੋ ਧਿਰਾਂ ਬਣੀਆਂ ਪਈਆਂ। ਇੱਕ ਪਾਸੇ ਤੇ ਜਿਹੜਾ ਦਵਿੰਦਰ ਸਿੰਘ ਆ, ਉਹ ਆਪਣੇ ਪਰਿਵਾਰ ਸਮੇਤ ਉੱਥੇ ਅੰਦਰ ਰਹਿ ਰਿਹਾ ਜੀ, ਅਤੇ ਦੂਜੇ ਪਾਸੇ ਪਿੰਡ ਦੀ ਪੰਚਾਇਤ ਆ ਅਤੇ ਬਾਕੀ ਪਿੰਡ ਨਿਵਾਸੀ ਹੈ। ਇਹਨਾਂ ਦਾ ਪਿਛਲੇ ਕਾਫੀ ਸਮੇਂ ਤੋਂ ਆਪਸੀ ਨਾ ਗੁਰਦੁਆਰਾ ਸਾਹਿਬ ਦੀ ਕਬਜ਼ੇ ਨੂੰ ਲੈ ਕੇ ਅਤੇ ਇੱਕ ਤਕਰਾਰ ਚੱਲਦਾ ਪਿਆ, ਅਤੇ ਪਹਿਲਾਂ ਵੀ ਇਹਨਾਂ ਦੋਨਾਂ ਪਾਰਟੀਆਂ ਦੇ ਖਿਲਾ ਖਿਲਾਫ ਜਿਹੜੀ ਆ ਇੱਕ ਸੌ ਸੱਤ ਇਕਵੰਜਾ ਕੀਤੀ ਜਾ ਚੁੱਕੀ ਹੈ। ਫਿਰ ਇਹਨਾਂ ਦੇ ਅਸੀਂ ਪਿੱਛੇ ਜਿਹੇ ਵੀ ਹੋਇਆ ਸੀ ਇਹਨਾਂ ਦਾ ਤਕਰਾਰ, ਅਤੇ ਅਸੀਂ ਇੱਕ ਸੌ ਪੰਤਾਲੀ ਦੇ ਆਰਡਰ ਉੱਥੇ ਜਾਰੀ, ਇੱਕ ਸੌ ਪੰਤਾਲੀ ਲਾਉਣ ਲਈ ਐਸ ਡੀ ਐਮ ਸਾਹਿਬ ਦੇ ਜਿਹੜੀ ਹੈ ਨਾ ਉਹ ਦਰਖਾਸਤ ਦਿੱਤੀ ਸੀ। ਮੇਰਾ ਖਿਆਲ ਉਹ ਆਰਡਰ ਹੋ ਗਏ ਹੋਣਗੇ, ਐਸ ਡੀ ਐਮ ਸਾਹਿਬ ਨਾਲ ਗੱਲ ਹੋਈ ਸੀ ਇਸ ਬਾਰੇ। ਅਤੇ ਇਨਫੋਰਮੇਸ਼ਨ ਮੈਨੂੰ ਤਾਂ ਤੁਰੰਤ ਮੈਂ ਮੌਕੇ 'ਤੇ ਉੱਥੇ ਪਹੁੰਚ ਗਿਆ ਸੀ ਅਤੇ ਉਹਨਾਂ ਦਾ ਮਾਮੂਲੀ ਤਕਰਾਰ ਸੀਗਾ, ਮਾਮੂਲੀ ਮਾੜੀਆਂ ਮੋਟੀਆਂ ਖਿੱਚ ਧੂਹ ਸੱਟਾਂ ਲੱਗੀਆਂ। ਮੈਂ ਮੌਕੇ 'ਤੇ ਜਾ ਕੇ ਉਹਨਾਂ ਦੋਨਾਂ ਪਾਰਟੀਆਂ ਨੂੰ ਸਥਿਤੀ ਨੂੰ ਕੰਟਰੋਲ 'ਚ ਕਰ ਲਿਆ ਸੀਗਾ। ਕਾਫੀ ਇਕੱਠ ਸੀ, ਪਰੰਤੂ ਕੰਟਰੋਲ ਹੈ, ਅੰਡਰ ਅੰਡਰ ਕੰਟਰੋਲ ਹੈ ਸਾਰੀ ਸਥਿਤੀ। ਦੋਨਾਂ ਪਾਰਟੀਆਂ ਨੂੰ ਅਲੱਗ-ਅਲੱਗ ਕਰਕੇ ਅਤੇ ਉਹਨਾਂ ਨੂੰ ਉੱਥੋਂ ਮੌਕੇ ਤੋਂ ਭੇਜ ਦਿੱਤਾ ਸੀ ਜੀ।
ਇੱਕ ਭਾਜੀ ਉਹ ਗੱਲੇ ਕਹਿੰਦੇ ਆ, ਗੱਲੇ ਗੁੱਲੇ ਤੋੜੇ ਨੇ, ਪੈਸੇ ਕੱਢੇ ਨੇ ਵਿੱਚੋਂ।
ਦੇਖੋ ਸਰ, ਇਹ ਸਵੇਰੇ ਇਹਦੇ ਬਾਰੇ ਆਪਾਂ ਬਿਆਨਬਾਜ਼ੀ ਕਰਕੇ ਜਦੋਂ ਦੋਨੋਂ ਪਾਰਟੀਆਂ ਕੋਈ ਆਪਣੇ ਕੋਲ ਸਟੇਟਮੈਂਟ ਲਿਖਾਉਣਗੀਆਂ ਅਤੇ ਉਹਦਾ ਸਾਰਾ ਵੈਰੀਫਾਈ ਕੀਤਾ ਜਾਊਗਾ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਨਾਂ ਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।